ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਹੋਈ ਸੀ ਵਾਇਰਲ, ਬੱਸ ਦੀ ਛੱਤ ਉੱਪਰ ਬੈਠੇ ਹੋਏ ਸਨ ਵਿਦਿਆਰਥੀ, ਖੜੇ ਹੋ ਰਹੇ ਸਨ ਪ੍ਰਸ਼ਾਸਨ ਤੇ ਸਵਾਲ। ਅੱਜ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੀਤੀ ਗਈ ਕਾਰਵਾਈ। ਤੇ ਜੁੜਿਆ khabarnama ਦੇ ਨਾਲ ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਬੀਤੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਮਿੰਨੀ ਬੱਸ ਦੇ ਉੱਪਰ ਸਕੂਲੀ ਵਿਦਿਆਰਥੀ ਬੈਠੇ ਹੋਏ ਸਨ, ਜਿਸ ਨੂੰ ਲੈ ਕੇ ਫਰੀਦਕੋਟ ਪ੍ਰਸ਼ਾਸਨ ਉੱਪਰ ਸਵਾਲ ਖੜੇ ਹੋ ਰਹੇ ਸਨ ਕਿ ਟ੍ਰੈਫਿਕ ਦੀ ਦਿਨ ਦਿਹਾੜੇ ਧੱਜੀਆਂ ਉੱਡ ਰਹੀਆਂ ਨੇ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪਰ ਉਸ ਤੋਂ ਬਾਅਦ ਹਰਕਤ ਵਿੱਚ ਆਉਂਦੇ ਹੋਇਆਂ ਪ੍ਰਸ਼ਾਸਨ ਵੱਲੋਂ ਬੱਸ ਆਪਰੇਟਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਧਿਆਨ ਵਿੱਚ ਜਦੋਂ ਇਹ ਵੀਡੀਓ ਆਈ, ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਬੱਸ ਡੋਡ ਪਿੰਡ ਤੋਂ ਚੱਲਦੀ ਹੈ ਤੇ ਫਰੀਦਕੋਟ ਆਉਂਦੀ ਹੈ। ਇਸ ਦੇ ਵਿੱਚ ਘੁਗਿਆਣੇ ਸਕੂਲ ਦੇ ਵਿਦਿਆਰਥੀ ਸਨ ਜੋ ਬੱਸ ਦੇ ਵਿੱਚ ਆਉਂਦੇ ਸਨ। ਉਹਨਾਂ ਕਿਹਾ ਕਿ ਸਵੇਰ ਅੱਜ ਮੌਕੇ ਤੇ ਜਾ ਕੇ ਉਹਨਾਂ ਵੱਲੋਂ ਬੱਸ ਦੇ ਸਮੇਂ ਤੇ ਚੈਕਿੰਗ ਕੀਤੀ ਗਈ ਤਾਂ ਬੱਸ ਵਿੱਚ ਅੱਜ ਸਵਾਰੀਆਂ ਠੀਕ ਸਨ ਅਤੇ ਜੋ ਵਿਦਿਆਰਥੀ ਸਨ, ਵਿਦਿਆਰਥੀਆਂ ਨੂੰ ਵੀ ਸਮਝਾਇਆ ਗਿਆ ਕਿ ਤੁਸੀਂ ਕਾਨੂੰਨ ਦੀ ਪਾਲਣਾ ਕਰਨੀ ਹੈ ਤੇ ਬੱਸ ਚਾਲਕਾਂ ਨੂੰ ਵੀ ਸਮਝਾਇਆ ਗਿਆ ਅਤੇ ਉਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਗਏ ਅਤੇ ਉਹਨਾਂ ਦਾ ਅੱਜ ਚਲਾਨ ਵੀ ਕੀਤਾ ਗਿਆ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਜਿੱਥੇ ਇਸ ਵੀਡੀਓ ਤੋਂ ਬਾਅਦ ਪ੍ਰਸ਼ਾਸਨ ਤੇ ਸਵਾਲ ਖੜੇ ਹੁੰਦੇ ਨੇ, ਪਰ ਦੂਜੇ ਪਾਸੇ ਇਹਦੇ ਵਿੱਚ ਧਿਆਨ ਦੇਣ ਵਾਲੀ ਸਾਡੀ ਖੁਦ ਦੀ ਗੱਲ ਹੁੰਦੀ, ਸਾਡੇ ਬੱਚੇ ਕਿਵੇਂ ਬੱਸਾਂ ਦੇ ਉੱਪਰ ਬੈਠ ਕੇ ਜਾਂਦੇ ਨੇ, ਅਸੀਂ ਵੀ ਇਸ ਵੱਲ ਧਿਆਨ ਦੇਈਏ ਤਾਂ ਜੋ ਕੋਈ ਅਜਿਹੀ ਅਣਸੁਖਾਵੀ ਘਟਨਾ ਨਾ ਹੋਵੇ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕਰਦੇ ਨੇ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਅਤੇ ਕੀ ਦਿੱਤਾ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਪਿਆਂ ਨੂੰ ਸੰਦੇਸ਼।
7 ਵਜੇ ਨਾਕਾ ਲਾ ਲਿਆ ਸੀ ਪਿੰਡ ਘੁਗਿਆਣਾ। ਇਹ ਜਿਹੜੀ ਬੱਸ ਚੱਲਦੀ ਹੈ ਜੀ, ਡੋਡ ਪਿੰਡ ਤੋਂ ਚੱਲਦੀ ਹੈ, ਸਾਦਿਕ ਹਲਕੇ ਚੋਂ। ਇਹ ਸ਼ਿਮਰੇ ਵਾਲਾ ਤੇ ਘੁਗਿਆਣੇ ਆ ਕੇ ਬੱਚੇ ਉਤਰਦੇ, ਜ਼ਿਆਦਾ ਜਿਹੜਾ ਰਸ਼ ਹੁੰਦਾ, ਵੱਡਾ ਸਕੂਲ ਆ ਸੀਨੀਅਰ ਸੈਕੰਡਰੀ ਸਕੂਲ ਘੁਗਿਆਣਾ, ਉਸ ਜਗ੍ਹਾ ਤੇ ਉਤਰ ਜਾਂਦੇ। ਬਾਕੀ ਜਿਹੜਾ ਰੂਟੀਨ ਵਾਲਾ ਰੇਟ ਆ, ਰੂਟ ਹੈਗਾ ਬੱਸ ਦਾ, ਉਹ ਫਰੀਦਕੋਟ ਆਉਂਦੀ ਹੈ। ਉੱਥੇ ਅਸੀਂ ਅੱਜ ਨਾਕਾ ਲਾਇਆ ਸੀ। ਜਿਹੜੀ ਬੱਸ ਸੀ ਅੱਜ ਅੰਡਰਲੋਡ ਸੀਗੀ, ਓਵਰਲੋਡ ਨਹੀਂ ਸੀਗੀ। ਫਿਰ ਵੀ ਅਸੀਂ ਰੋਕ ਕੇ ਉਹਦੇ ਡਾਕੂਮੈਂਟ ਚੈੱਕ ਕੀਤੇ ਗਏ, ਜਿੱਥੇ ਮਾਨਯੋਗ ਸਾਡੇ ADTO ਸਾਹਿਬ ਵੀ ਪਹੁੰਚ ਗਏ ਸੀ ਮੌਕੇ ਉੱਪਰ ਹੀ। ਅਸੀਂ ਬੱਚਿਆਂ ਨੂੰ ਉਤਾਰ ਕੇ ਬੱਚਿਆਂ ਨੂੰ ਸਮਝਾਇਆ ਵੀ ਬੱਚੋ, ਹੇਠੋਂ ਉੱਪਰੋਂ ਬੱਸ ਫੁੱਲ ਸੀ, ਓਵਰ ਸਪੀਡ ਸੀਗੀ, ਉਹ ਕਿਸੇ ਤਰ੍ਹਾਂ ਦਾ ਵੀ ਕੋਈ ਹਾਦਸਾ ਵਾਪਰ ਸਕਦਾ। ਮਾਂ ਪਿਓ ਦੇ ਜਿਹੜੇ ਬੱਚੇ ਆ, ਇੱਕ ਇੱਕ ਦੋ ਦੋ ਬੱਚੇ ਆ, ਜੇਕਰ ਗੱਲਬਾਤ ਰੱਬ ਨਾ ਕਰੇ ਹੁੰਦੀ ਆ ਤਾਂ ਬੜਾ ਮੁਸ਼ਕਲ ਹੋ ਜਾਂਦਾ। ਤੇ ਦੇਖੋ, ਸਾਰੀ ਗੱਲ ਕਿੱਡੀ ਵੀ ਸੋਸ਼ਲ ਮੀਡੀਆ ਤੇ ਆਉਂਦੀ ਹੈ, ਸਾਡੇ ਤੇ ਵੀ ਨਿਸ਼ਾਨੀਆਂ ਚਿੰਨ੍ਹ ਲਾਏ ਜਾਂਦੇ ਵੀ ਪੁਲਿਸ ਕਾਰਵਾਈ ਨਹੀਂ ਕਰਦੀ, ਪ੍ਰਸ਼ਾਸਨ ਨਹੀਂ ਕਰਦੀ। ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਬੱਚਿਆਂ ਨੂੰ ਵੀ ਸਮਝਾਇਆ ਵੀ ਬੇਟੇ, ਤੁਹਾਡਾ ਜਿਹੜਾ ਸਫ਼ਰ ਹੈ ਬੱਸ ਦਾ, ਉਹ ਮੇਰਾ ਖਿਆਲ ਸਕੂਲ ਤੋਂ ਜਿਹੜਾ ਪਿੰਡ ਸਿਮਰੇ ਵਾਲਾ 2-3 ਕਿਲੋਮੀਟਰ ਹੈ, ਡੋਡ ਆ ਉਹ 5 ਕਿਲੋਮੀਟਰ ਹੋ ਸਕਦਾ ਵੱਧ ਤੋਂ ਵੱਧ, ਬਸ ਇੰਨਾ ਕੁ ਏਰੀਆ। ਜੇ ਤੁਸੀਂ ਸਾਈਕਲ ਤੇ ਆਓਗੇ ਤਾਂ ਸਿਹਤ ਵੀ ਤੰਦਰੁਸਤ ਰਹਿੰਦੀ ਹੈ, ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਅਸੀਂ ਟਾਈਮ ਤੇ ਜਿਹੜੇ ਪੜ੍ਹੇ ਹਾਂ, ਅਸੀਂ ਤਾਂ 4-4 ਕਿਲੋਮੀਟਰ ਪੈਦਲ ਜਾ ਕੇ ਪੜ੍ਹਿਆ ਤੇ ਸਾਈਕਲ ਦੇ ਵਿੱਚ ਵੱਧ ਤੋਂ ਵੱਧ 5 ਜਾਂ 7 ਮਿੰਟਾਂ ਦਾ ਰਸਤਾ। ਉਹਨਾਂ ਨੂੰ ਬੱਚਿਆਂ ਨੂੰ ਇਹੀ ਗਾਈਡ ਕੀਤਾ ਵੀ ਤੁਸੀਂ ਸਾਈਕਲ ਲੈ ਕੇ ਸਾਈਕਲ ਤੇ ਆਇਆ ਕਰੋ। ਬੇਸ਼ੱਕ ਤੁਸੀਂ ਦੋ ਦੋ ਦੀ ਜੋੜੀ ਬਣਾ ਲਓ, ਇੱਕ ਸਾਈਕਲ ਲੈ ਲਓ, ਇੱਕ ਦਿਨ ਦੂਸਰੇ ਨੇ ਚਲਾ ਲਿਆ, ਦੂਜੇ ਦਿਨ ਦੂਜੇ ਨੇ ਚਲਾ ਲਿਆ। ਮੇਰੀ ਮਾਂ ਪਿਓ ਨੂੰ ਵੀ ਬੇਨਤੀ ਹੈ, ਜਿਹੜੇ ਕਈ ਆਪਣਾ ਮੱਧ ਵਰਗ ਘਰਾਂ ਦੇ ਹੁੰਦੇ ਆ, ਉਹ ਆਪਾਂ ਇੰਨਾ ਖਰਚਾ ਨਹੀਂ ਕਰ ਸਕਦੇ ਸਾਰੇ ਸਾਈਕਲਾਂ ਤੇ ਜਾਂ ਬਾਈਕਾਂ ਤੇ। ਬਾਈਕ ਤਾਂ ਬੱਚੇ ਚਲਾਉਣ ਯੋਗ ਹੀ ਨਹੀਂ ਹੈ ਕਿਉਂਕਿ ਉਹ ਅੰਡਰ ਏਜ ਹੈ। ਤੇ ਉਹਨਾਂ ਨੂੰ ਸਾਈਕਲ ਜ਼ਰੂਰ ਲੈ ਕੇ ਦਿਓ, ਕਿਉਂਕਿ ਇੱਕ ਤਾਂ ਬੱਸ ਦਾ ਟਾਈਮ ਵੇਸਟ ਕਰਦੇ ਉਹਨਾਂ ਨੂੰ ਪਹਿਲਾਂ ਵਿਚਾਰਿਆਂ ਨੂੰ ਅੱਧਾ ਘੰਟਾ ਪਹਿਲਾਂ ਆ ਕੇ ਬੱਸ ਤੇ ਵੇਟ ਕਰਨੀ ਪੈਂਦੀ ਸਕੂਲ ਜਾਣ ਮੌਕੇ ਵੀ ਤੇ ਛੁੱਟੀ ਮੌਕੇ ਵੀ। ਉਹ ਸਾਡਾ ਟਾਈਮ ਵੀ ਬਚੂਗਾ ਤੇ ਨਾਲੇ ਸਾਡੀ ਕਸਰਤ ਦੀ ਕਸਰਤ ਤੇ ਨਾਲੇ ਅਸੀਂ ਸਕੂਲ ਦੇ ਸਮੇਂ ਸਿਰ ਆ ਸਕਦੇ ਹਾਂ ਤੇ ਸਮੇਂ ਸਿਰ ਜਾ ਸਕਦੇ ਹਾਂ। ਬੱਸ ਜਿਹੜੀ ਅੰਡਰ ਲੋਡ ਸੀਗੀ, ਚੈੱਕ ਕੀਤੀ, ਉਹਦੇ ਤੇ ਡਾਕੂਮੈਂਟ ਸਾਰੇ ਚੈੱਕ ਕੀਤੇ, ਉਹਦਾ ਡਰਾਈਵਰ ਦਾ ਲਾਇਸੈਂਸ ਨਹੀਂ ਸੀ। ਉਹ ਕਹਿ ਰਿਹਾ ਸੀ ਵੀ ਮੈਂ ਅੱਜ ਹੀ ਆਇਆ ਤੇ ਘਰੇ ਆ, ਪਰ ਸਾਨੂੰ ਪੇਸ਼ ਨਹੀਂ ਕਰ ਸਕਿਆ ਲਾਇਸੈਂਸ। ਉਹਦਾ ਲਾਇਸੈਂਸ ਦਾ ਚਲਾਨ ਕੀਤਾ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਜਿੰਨੇ ਵੀ ਬੱਸ ਆਪਰੇਟਰ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਤੁਸੀਂ ਆਮ ਵੀ ਰੂਟਾਂ ਤੇ ਬੱਸਾਂ ਚੱਲਦੀਆਂ, ਜਿਹੜੀਆਂ ਸਵਾਰੀਆਂ ਉਹ ਅੰਡਰ ਲੋਡ ਰੱਖੋ। ਕੋਈ ਦੋ ਚਾਰ ਸਵਾਰੀਆਂ ਦਾ ਤਾਂ ਅਸੀਂ ਬਰਦਾਸ਼ਤ ਕਰ ਸਕਦੇ ਹਾਂ, ਬੱਚਤ ਵੀ ਹੋ ਜਾਂਦੀ ਹੈ, ਪਰ ਜਦੋਂ ਜਿੰਨੀਆਂ ਬੈਠੀਆਂ ਉਨੀਆਂ ਖੜੀਆਂ ਤੇ ਉਨੀਆਂ ਛੱਤ ਤੇ, ਤੇ ਫਿਰ ਇਹ ਨਾ ਸਹਿਣਯੋਗ ਗੱਲ ਆ। ਤੇ ਤੁਹਾਡਾ ਅਸੀਂ ਨੁਕਸਾਨ ਨਹੀਂ ਕਰਨਾ ਚਾਹੁੰਦੇ ਵੀ ਤੁਹਾਨੂੰ ਚਲਾਨ ਦੇ ਕੇ ਸਜ਼ਾ ਕੋਈ ਦੇਣਾ ਚਾਹੁੰਦੇ ਹਾਂ। ਅਸੀਂ ਦੇਖੋ, ਮੈਂ ਸਮੇਂ-ਸਮੇਂ ਤੇ ਅਪੀਲਾਂ ਕਰਦਾ ਹੀ ਰਹਿੰਦਾ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਕਿਸੇ ਤਰ੍ਹਾਂ ਦਾ ਵੀ ਅਸੀਂ ਜਿਹੜਾ ਸਾਡਾ ਖਰਚਾ ਹੁੰਦਾ, ਚਲਾਨ ਕਰਨਾ ਪੈਂਦਾ ਸਾਨੂੰ ਮਜਬੂਰੀ ਵਸ, ਜੋ ਸਾਡੇ ਕਹਿਣੇ ਮੁਤਾਬਕ ਨਹੀਂ ਚੱਲਦਾ, ਜਾਂ ਜਿੱਥੇ ਪਬਲਿਕ ਨੂੰ ਵੀ ਉਸ ਚੀਜ਼ ਦੀ ਸਮੱਸਿਆ ਆਉਂਦੀ ਹੈ, ਤੇ ਸਾਨੂੰ ਚਲਾਨ ਦੀ ਲੋੜ ਹੀ ਨਾ ਪਵੇ। ਤੁਸੀਂ ਆਪ ਹੀ ਸਾਡੇ ਨਾਲ ਸਹਿਮਤੀ ਨਾਲ ਚੱਲੋ, ਮੰਨ ਲਓ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤੇ ਅੰਡਰ ਵੇਟ ਗੱਡੀਆਂ ਲੋਡ ਨੂੰ ਮੈਂ ਇਹ ਕਹੂੰਗਾ ਤੇ ਜਿਹੜੀਆਂ ਬੱਸਾਂ ਵਾਲੀਆਂ ਉਹ ਵੀ ਅੰਡਰ ਲੋਡ ਹੀ ਰੱਖੋ। ਧੰਨਵਾਦ ਜੀ।